ਸਤਿ ਸ੍ਰੀ ਅਕਾਲ ਦੋਸਤੋ ਸਵਾਗਤ ਪੰਜਾਬ ਟੀਵੀ ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਨਿਹੰਗ ਸਿੰਘਾਂ ਨਾਲ ਢਾਡੀ ਸਿੰਘਾਂ ਦੇ ਨਾਲ ਫਰੀਦਕੋਟ ਤੋਂ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਦਾ ਇੱਕ ਵੱਡਾ ਵਿਵਾਦ ਸਾਹਮਣੇ ਆਇਆ ਹੈ ਜਿੱਥੇ ਕਿ ਢਾਡੀ ਸਿੰਘ ਜਸਵੀਰ ਸਿੰਘ ਮਾਨ ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਉਹਨਾਂ ਦੇ ਨਜ਼ਦੀਕੀਆਂ ਦਾ ਨਾਮ ਲੈ ਕੇ ਕੁਝ ਵੱਡੇ ਖੁਲਾਸੇ ਕੀਤੇ ਗਏ ਨੇ ਕੁਝ ਵੱਡੇ ਇਲਜ਼ਾਮ ਲਗਾਏ ਗਏ ਹਨ ਤੇ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਸ ਮੌਕੇ ਟਾਡੀ ਜਸਵੀਰ ਸਿੰਘ ਮਾਨ ਵੱਲੋਂ ਭਾਈ ਅਮਰਤਪਾਲ ਸਿੰਘ ਦਾ ਨਾਮ ਵੀ ਲਿਆ ਗਿਆ ਭਾਈ ਅਮਰਤਪਾਲ ਸਿੰਘ ਖਾਲਸਾ ਐਮਪੀ ਖਡੂਰ ਸਾਹਿਬ ਦੇ ਬਾਰੇ ਵੀ ਉਹਨਾਂ ਵੱਲੋਂ ਕੁਝ ਤੱਥ ਸਾਹਮਣੇ ਰੱਖੇ ਗਏ ਹਨ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਉਹਨਾਂ ਦੇ ਨਜ਼ਦੀਕੀਆਂ ਦੇ ਕੁਝ ਅਜਿਹੇ ਖੁਲਾਸੇ ਕੀਤੇ ਗਏ ਨੇ ਕੁਝ ਅਜਿਹੇ ਦੋਸ਼ ਲਗਾਏ ਗਏ ਹਨ ਕਿ ਜਿਸ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿਉਂਕਿ ਦੱਸ ਦਈਏ ਕਿ ਜਸਵੀਰ ਸਿੰਘ ਜੋ ਢਾਡੀ ਹਨ ਇਸ ਤੋਂ ਪਹਿਲਾਂ ਭਾਈ ਅਮਰਤਪਾਲ ਸਿੰਘ ਦੇ ਨਾਲ ਵੀ ਇੱਕ ਵਾਰ ਉਹਨਾਂ ਦਾ ਇਸੇ ਤਰ੍ਹਾਂ ਹੀ ਲਾਈਵ ਦੇ ਵਿੱਚ ਵਿਵਾਦ ਹੋਇਆ ਸੀ ਪਰ ਉਸ ਮੌਕੇ ਵੀ ਜਦੋਂ ਸੰਗਤਾਂ ਵੱਲੋਂ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਤੁਹਾਡੀ ਜਸਵੀਰ ਸਿੰਘ ਆਪਣੇ ਉਸ ਬਿਆਨ ਤੋਂ ਪਿੱਛੇ हट ਗਏ ਸਨ ਮੁੜ ਕੇ ਉਹਨਾਂ ਦਾ ਉਸ ਮਾਮਲੇ ਤੇ ਕੋਈ ਬਿਆਨ ਨਹੀਂ ਆਇਆ ਸੀ ਪਰ ਹੁਣ ਸਰਬਜੀਤ ਸਿੰਘ ਖਾਲਸਾ ਬਾਰੇ ਉਹਨਾਂ ਨੇ ਜੋ ਖੁਲਾਸੇ ਕੀਤੇ ਨੇ ਉਹ ਤੁਹਾਡੇ ਸਾਹਮਣੇ ਰੱਖਦੇ ਆਂ ਪੂਰੀ ਵੀਡੀਓ ਦੇਖਣ ਤੋਂ ਬਾਅਦ ਜਰੂਰ ਦੱਸਣਾ ਕੀ ਤੁਹਾਨੂੰ ਇਸ ਮਾਮਲੇ ਦੇ ਵਿੱਚ ਕੌਣ ਸਹੀ ਤੇ ਕੌਣ ਗਲਤ ਲੱਗਦਾ ਹੈ ਐਮਪੀ ਭਾਈ ਸਰਵਜੀਤ ਸਿੰਘ ਖਾਲਸਾ ਜਾਂ ਫਿਰ ਢਾਡੀ ਜਸਵੀਰ ਸਿੰਘ ਜਰੂਰ ਕਮੈਂਟ ਕਰਨਾ ਆਓ ਦੇਖੋ ਇਹ ਪੂਰੀ ਵੀਡੀਓ ਹੋਰ ਅਪਡੇਟਸ ਨਾਲ ਅਪ ਟੂਡੇਟ ਰਹਿਣ ਦੇ ਲਈ ਸਵਾਗ ਪੰਜਾਬ ਟੀਵੀ ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਡੀਓ ਚਲਦੀ ਚਲਦੀ ਸ਼ੇਅਰ ਜਰੂਰ ਕਰ ਦਿਓ ਸਾਡਾ ਮਕਸਦ ਇਹ ਨਹੀਂ ਹੈ ਕਿ ਵਿਊ ਲੈਣੇ ਸਾਡਾ ਮਕਸਦ ਇਹ ਨਹੀਂ ਆ ਵੀ ਸਾਨੂੰ ਇਹ ਤੋਂ ਸਟਾਰ ਆਉਣੇ ਆ ਸਾਡਾ ਮਕਸਦ ਇਹ ਹੈ ਵੀ ਜਿਹੜਾ ਸਾਡੇ ਤੇ ਦਾਗ ਲਾਇਆ ਜਾਂਦਾ ਉਹ ਤੋਂ ਛੁਕੀਏ ਕਿਉਂਕਿ ਜਦੋਂ ਵੀ ਮੈਂ ਕੋਈ ਗੱਲ ਕਰਦਾ ਮਜਬੂਰ ਹੋ ਕੇ ਗੱਲ ਕਰਨੀ ਪੈਂਦੀ ਜਦੋਂ ਸਿਰੋਂ ਪਾਣੀ ਲੰਗਦਾ ਮੈਂ ਉਦੋਂ ਗੱਲ ਕਰਦਾ ਵੈਸੇ ਮੈਂ ਹਰ ਮੁੱਦੇ ਤੇ ਗੱਲ ਕਰਨੀ ਪਸੰਦ ਨਹੀਂ ਕਰਦਾ ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਮੁੱਦੇ ਆ ਜਿੰਨਾ ਮੁੱਦਿਆਂ ਤੇ ਗੱਲ ਕਰਨੀ ਬੜੀ ਜ਼ਰੂਰੀ ਹੈ ਪਰ ਉਹਨਾਂ ਤੇ ਅਹੀ ਗੱਲ ਨਹੀਂ ਕਰਦੇ ਤੇ ਸਾਡੇ ਆਪਣੇ ਕੰਜਰਖਾਨੇ ਨਹੀਂ ਮੁਕਤੇ ਪਿਛਲੇ ਦਿਨੀ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਜੀ ਮੈਂ ਉੱਤੇ ਟਾਈਟਲ ਪਾਇਆ ਵਾ ਤੇ ਇਹ ਉਸ ਬੰਦੇ ਤੱਕ ਜ਼ਰੂਰ ਪਹੁੰਚਾਇਓ ਜਿਹਦਾ ਨਾਮ ਹੈ ਰਣਜੀਤ ਖੋਤੀ ਲਿਖਿਆ ਅਸਲ ਰਣਜੀਤ ਕਹਿੰਦੇ ਡਾਕਟਰ ਆ ਮੈਨੂੰ ਨਹੀਂ ਪਤਾ ਡਾਕਟਰ ਉਹ ਖੋਤਿਆਂ ਦਾ ਮੈਨੂੰ ਲੱਗਦਾ ਡੰਗਰਾਂ ਦਾ ਹੀ ਹੋਣਾ ਜਿੱਦਾਂ ਦੀ ਉਹਦੀ ਮੱਤ ਆ ਅਸਲ ਵਿੱਚ ਉਹ ਮੈਨੂੰ ਜਿੰਨੀਆਂ ਮਰਜ਼ੀ ਟਿੱਪਣੀਆਂ ਕਰਦਾ ਮੇਰੇ ਤੇ ਜਿੰਨੇ ਮਰਜ਼ੀ ਮੰਦੇ ਸ਼ਬਦ ਬੋਲਦਾ ਭਾਵੇਂ ਉਹ ਮਾੜਾ ਚੰਗਾ ਵੀ ਕਹਿ ਦਿੰਦਾ ਮੈਂ ਕਿਸੇ ਗੱਲ ਦਾ ਰੋਸ ਨਹੀਂ ਸੀ ਕਰਨਾ ਮੈਂ ਇਹ ਵੀਡੀਓ ਲਾਈਵ ਨਹੀਂ ਸੀ ਕਰਨੀ ਇਹਦਾ ਕਾਰਨ ਇੱਕ ਬਣ ਗਿਆ ਕਿਉਂਕਿ ਮੈਂ ਉਹਨੂੰ 6-7 ਫੋਨ ਲਾ ਚੁੱਕਾ ਉਹਨੇ ਮੇਰੇ ਫੋਨ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ ਤੇ ਮੈਂ ਉਹਨੂੰ ਮੈਸੇਜ ਵੀ ਕੀਤਾ ਪਰ ਉਹਨੇ ਉਹਦਾ ਵੀ ਨਹੀਂ ਜਵਾਬ ਦਿੱਤਾ ਮੈਂ ਪਿਛਲੇ ਦਿਨੀ ਜਿਹੜੀ ਗੱਲ ਕੀਤੀ ਸੀ ਮੈਂ ਉਹਦੇ ਤੇ ਮੁਕਰਿਆ ਨਹੀਂ ਮੈਂ ਪਿਛਲੇ ਦਿਨੀ ਇਹ ਗੱਲ ਕੀਤੀ ਸੀ ਕਈ ਵਾਰ ਸ਼ੇਰਾਂ ਦੇ ਘਰਾਂ ਵਿੱਚ ਵੀ ਗਿੱਦੜ ਜੰਮ ਪੈਂਦੇ ਆ ਤੇ ਕਈ ਵਾਰ ਜਿਨ੍ਹਾਂ ਨੂੰ ਗਿੱਦੜ ਕਹਿੰਦੇ ਆ ਉਹਨਾਂ ਦੇ ਘਰਾਂ 'ਚ ਸ਼ੇਰ ਜੰਮ ਪੈਂਦੇ ਆ ਜਾਨੀ ਕਿ ਐਗਜ਼ੈਂਪਲ ਇਹ ਅਸੀਂ ਵੀ ਜਿਹੜੇ ਮਹਿਲਾ 'ਚ ਵਿੱਚ ਪੈਦਾ ਹੋਇਆ ਉਹਦਾ ਮਤਲਬ ਇਹ ਨਹੀਂ ਵੀ ਉਹੋ ਹੀ ਬਹਾਦਰ ਆ ਕਈ ਵਾਰ ਕੁੱਲੀਆਂ ਦੇ ਵਿੱਚ ਜਿਹੜੇ ਪੈਦਾ ਹੋਣ ਵਾਲੇ ਆ ਨਾ ਲੋਕ ਉਹ ਵੀ ਬਹਾਦਰ ਹੋ ਜਾਂਦੇ ਜਿਨ੍ਹਾਂ ਨੂੰ ਤੁਸੀਂ ਇਹ ਸੋਚਦੇ ਵੀ ਇਹ ਤੇ ਗਿੱਦੜ ਬੰਦੇ ਨੇ ਤੇ ਕਰਨਾ ਹੀ ਕੁੱਖ ਨਹੀਂ ਆ ਉਹ ਵੀ ਇੱਕ ਦਿਨ ਤੁਹਾਨੂੰ ਕੁਝ ਨਾ ਕੁਝ ਕਰਕੇ ਵਿਖਾ ਦਿੰਦੇ ਆ ਤੇ ਮੇਰਾ ਜਿਹੜਾ ਅਸਲੀ ਮਕਸਦ ਸੀ ਉਹ ਭਾਈ ਸਰਬਜੀਤ ਸਿੰਘ ਨੂੰ ਇਸ ਕਰਕੇ ਕਹਿਣਾ ਸੀ ਕਿਉਂਕਿ ਉਹਨਾਂ ਦੇ ਪਿਤਾ ਸ਼ਹੀਦ ਸਰਦਾਰ ਬਿਆਨ ਸਿੰਘ ਨੇ ਸਮੇਂ ਦੀ ਸਰਕਾਰ ਉਸ ਟਾਈਮ ਜੋ ਕਿ ਇੰਦਰਾ ਗਾਂਧੀ ਦੇ ਅਕਾਲ ਤਖਤ ਦੇ ਉੱਤੇ ਅਟੈਕ ਕਰਵਾਇਆ ਉਹਨਾਂ ਕੋ ਬਰਦਾਸ਼ਤ ਨਹੀਂ ਹੋਇਆ ਉਹਨਾਂ ਸੋਧਾ ਲਾਇਆ ਇੱਕ ਮਹਾਨ ਜੋਧਾ ਬਹਾਦਰ ਕਹਿ ਸਕਦੇ ਜਿਹਨੂੰ ਆਪਾਂ ਏਡਾ ਵੱਡੇ ਸ਼ਬਦਾਂ ਨਾਲ ਉਚਾਰਨ ਕਰਦੇ ਆਂ ਕਿ ਉਹਨਾਂ ਟਿੱਕੀ ਹੋਈ ਪੱਗ ਜਿਹੜੀ ਦੁਬਾਰਾ ਪੰਥ ਦੀ ਸਾਡੇ ਸਿਰਾਂ ਤੇ ਰੱਖੀ ਤੇ ਮੈਂ ਇਹ ਗੱਲ ਕਹਿਣਾ ਚਾਹ ਰਿਆਂ ਸਾਰਿਆਂ ਨੂੰ ਕਿ ਮੈਂ ਕਿੱਥੇ ਗਲਤ ਸੀ ਮੈਂ ਤੇ ਇਹ ਗੱਲ ਕੀਤੀ ਕਿ ਭਾਈ ਸਾਹਿਬ ਜੀ ਜਿਹੜੇ ਪੰਥ ਨੇ ਤੁਹਾਨੂੰ ਵੋਟਾਂ ਪਾਈਆਂ ਜਿਹੜੇ ਪੰਥ ਨੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਗੱਲ ਆਖੀ ਕਿ ਭਾਈ ਸਾਹਿਬ ਜੀ ਆਪਾਂ ਆਪਣੇ ਘਰ ਦੀ ਉਸਾਰੀ ਵਾਸਤੇ ਤੁਹਾਡੇ ਨਾਲ ਖੜੇ ਆਂ ਹੁਣ ਉਹ ਘਰ ਕੱਲਾ ਕਿਸ ਦੇ ਘਰ ਲੈ ਐਂਟਰ ਥੋੜਾ ਪਾਉਣਾ ਹੈ ਉਹ ਆਪਣੇ ਘਰ ਦੀ ਉਸ ਘਰ ਦੀ ਗੱਲ ਕੀਤੀ ਸੀ ਜਿਸ ਘਰ ਦਾ ਨਾਮ ਭਾਈ ਅਮਰਪਾਲ ਸਿੰਘ ਜੀ ਲੰਬੇ ਸਮੇਂ ਤੋਂ ਲੈ ਕੇ ਡਿਬੇਟ ਵੀ ਕਰ ਰਹੇ ਸੀ ਵੀ ਖਾਲਸਾਤਨ ਸਾਡਾ ਘਰ ਅਸੀਂ ਖਾਲਸਾਤਨ ਬਣਾਵਾਂਗੇ ਤੇ ਭਾਈ ਸਰਬਜੀਤ ਸਿੰਘ ਉਹਨਾਂ ਦੀ ਮੈਂ ਜਿਹੜਾ ਬਿਆਨ ਸੁਣਿਆ ਜੋ ਡਿਬੇਟ ਸੁਣੀ ਤੇ ਉਹਦੇ ਵਿੱਚ ਜਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਘਰ ਦੀ ਗੱਲ ਕਦੋਂ ਕਰੋਗੇ ਤੁਸੀਂ ਖਾਲਸਾਤਨ ਦੀ ਗੱਲ ਕਦੋਂ ਕਰੋਗੇ ਤੇ ਉਹਨਾਂ ਨੇ ਇਹ ਕਹ ਦਿਆ ਕਿ ਵੀ ਮੈਂ ਖਾਲਸਾਤਨ ਨਹੀਂ ਮੈਂ ਖਾਲਸਾ ਰਾਜ ਦਾ ਹਾਮੀ ਆ ਤੇ ਮੈਂ ਉੱਥੇ ਇਹ ਗੱਲ ਕੀਤੀ ਵੀ ਮੈਂ ਕਹਾਂ ਵੀ ਅਸੀਂ ਵੀ ਇਹ ਗੱਲ ਕਹਿੰਦੇ ਵੀ ਖਾਲਸਾ ਰਾਜ ਦੇ ਹਾਮੀ ਆ ਦੂਸਰਾ ਬਿਆਨ ਉਹਨਾਂ ਦਾ ਇਹ ਸੀ ਉਹ ਕਹਿੰਦੇ ਵੀ ਮੈਂ ਟੇਬਲ ਟਾਕ ਨੂੰ ਪਸੰਦ ਕਰਦਾ ਨਾ ਕਿ ਮੈਂ ਹਥਿਆਰ ਬੰਦ ਕੋਈ ਲੜਾਈ ਲੜਾ ਤੇ ਮੈਂ ਜਵਾਬ ਇਹ ਦਿੱਤਾ ਵੀ ਅਸੀਂ ਕਿਹੜਾ ਤਲਵਾਰਾਂ ਲਈ ਫਿਰਦੇ ਜਾਂ ਟੈਂਕ ਤੋਪਾਂ ਲਈ ਫਿਰਦੇ ਆ ਵੀ ਜਾਂ ਬੰਬ ਸੁੱਟਦੇ ਪਏ ਆ ਵੀ ਜਾਂ ਅਸੀਂ ਮੋਢੇ ਤੇ ਸਾਟਾ ਪਾ ਕੇ ਤੁਰੇ ਫਿਰਦੇ ਅਸੀਂ ਵੀ ਤੇ ਇਹੋ ਚਾਹੁੰਦੇ ਆ ਪਰ ਟੇਬਲ ਟਾਕ ਵੀ ਤੁਹਾਨੂੰ ਉਹਨਾਂ ਲੋਕਾਂ ਨੇ ਤਾਂ ਹੀ ਕਰਨ ਦੇਣਾ ਪਾਰਲੀਮੈਂਟ ਤੁਸੀਂ ਜਾਂਦੇ ਕਿੰਨਾ ਕਿ ਤੁਹਾਨੂੰ ਬੋਲਣ ਦਿੰਦੇ ਤੇ ਵੇਖ ਲਿਓ ਉਹਨਾਂ ਦੇ ਸਮੇਂ 'ਚ ਤੁਹਾਨੂੰ ਬੋਲਣ ਨਹੀਂ ਦੇਣਾ ਕਹਿੰਨੇ ਆ ਤੁਸੀਂ ਫਤਿਹ ਬਲਾਏ ਬੜੀ ਵੱਡੀ ਗੱਲ ਆ ਤੁਹਾਡੇ ਸੇ ਸ਼ਾਬਾਸ਼ ਹੈ ਤੁਹਾਨੂੰ ਸਲੂਟ ਆ ਤੁਸੀਂ ਤਾਂ ਪਾਰਲੀਮੈਂਟ 'ਚ ਤੁਹਾਨੂੰ ਬੋਲਣ ਨਹੀਂ ਦੇਣਾ ਤੇ ਫੇਰ ਗੱਲ ਕਿਦੀ ਰੱਖੋਗੇ ਅਸੀਂ ਕਿੱਥੇ ਗੱਲ ਤੇ ਆ ਦੂਜੀ ਗੱਲ ਇਹ ਆ ਵੀ ਜਿਹੜੇ ਆ ਡਾਕਟਰ ਖੋਤੀ ਅਰਗੇ ਰਣਜੀਤ ਖੋਤੀ ਜਿਹੜਾ ਲੁਧਿਆਣੇ ਵਾਲਾ ਮੈਂ ਉਹਨੂੰ ਖੋਤੀ ਕਹਿਣਾ ਨਾ ਫਿਰ ਜਿਹੜਾ ਬੰਦਾ ਗੱਲ ਕਰਕੇ ਤੇ ਫਿਰ ਆਪਣੇ ਗੱਲ ਤੇ ਟਿਕਦਾ ਨਹੀਂ ਆ ਮੈਂ 24 ਘੰਟੇ ਤਤ ਪਰ ਇਹਨਾਂ ਜੇ ਮੈਂ ਗੱਲ ਕਰਦਾ ਤੇ ਮੈਂ ਮੇਰਾ ਨੰਬਰ ਉੱਤੇ ਪਿਆ ਹੁੰਦਾ ਮੈਂ ਕੋਈ ਨੰਬਰ ਲਗਾ ਕੇ ਰਹਿਦਾ ਜਾਂ ਆਈਡੀਆਂ ਨੂੰ ਪ੍ਰਾਈਵੇਸੀ ਨਹੀਂ ਲਾਉਂਦਾ ਮੈਂ ਜਿਹੜੀ ਵੀ ਗੱਲ ਕਰਦਾ ਠੋਕੇ ਕਰਦਾ ਸਿੱਧੀ ਸਾਹਮਣੇ ਸਪੱਸ਼ਟ ਪਈ ਹੁੰਦੀ ਆ ਤੇ ਅੱਜ ਤੱਕ ਜਿਹੜੀ ਵੀ ਗੱਲ ਕੀਤੀ ਆ ਮੈਂ ਉਹ ਠੋਕੇ ਕਰਦਾ ਨੰਬਰ ਵੀ ਉੱਤੇ ਪਾਇਆ ਹੁੰਦਾ ਇਹ ਭਾਈ ਜੇ ਹੀ ਸਵਾਲ ਜਵਾਬ ਤੁਹਾਨੂੰ ਦਵਾਂਗੇ ਜੇ ਸਵਾਲ ਕੀਤੇ ਆ ਤੁਸੀਂ ਸਾਨੂੰ ਸਵਾਲ ਕਰੋਗੇ ਨਹੀਂ ਤੁਹਾਨੂੰ ਜਵਾਬ ਦਵਾਂਗੇ ਜਦੋਂ ਸੋਸ਼ਲ ਮੀਡੀਆ 'ਚ ਆਪਾਂ ਆ ਗਏ ਤੇ ਜੇ ਸੰਸਾਰ ਹੈ ਤੇ ਕੋਈ ਵੀ ਟਿੱਪਣੀ ਕਰ ਸਕਦਾ ਤੇ ਟਿੱਪਣੀ ਦਾ ਜਵਾਬ ਦੇਣਾ ਫਿਰ ਸਾਡਾ ਫਰਜ ਬਣਦਾ ਮੈਂ ਉਸ ਟਾਈਮ ਸਵਾਲ ਕੀਤਾ ਮੈਂ ਕਿਹਾ ਵੀ ਭਾਈ ਡਾਂਗਾ ਲੈ ਕੇ ਚਲ ਗਏ ਸਰਜੀਤ ਸਿੰਘ ਦੇ ਘਰ ਵੀ ਤੇ ਇਹਨੂੰ ਮੈਂ ਵੋਟਾਂ ਪਾਈਆਂ ਵੀ ਤੁਹਾਨੂੰ ਅਸੀਂ ਕਾਮਯਾਬ ਕੀਤਾ ਇਹ ਰੋਲਾ ਪਾਇਆ ਤੇ ਇਹ ਇੱਕ ਡਾਕਟਰ ਖੋਤੀ ਜਿਹੜਾ ਰਣਜੀਤ ਆਪਣੇ ਆਪ ਨੂੰ ਕਹਿੰਦਾ ਇਹਨੇ ਇੱਕ ਵੀਡੀਓ ਕ جاری ਕੀਤੀ ਤੇ ਵੀਡੀਓ ਦੇ ਵਿੱਚ ਕਹਿੰਦਾ ਓਏ ਤੇਰੀ ਵਰਗਿਆਂ ਦੀਆਂ ਸਲਾਮਾਂ ਲੱਗੀਆਂ ਹੁਣ ਤੇ ਕੰਜਰਦਿਆ ਜਿੱਦਣ ਸਲਾਵਾ ਲੈਣੀਆਂ ਸੀ ਉਦੋਂ ਤੇ ਤੁਸੀਂ ਇਹੋ ਕਹਿੰਨੇ ਸਾਡੇ ਨਾਲ ਕੋ ਖੜਦਾ ਨਹੀਂ ਸਾਡੇ ਨਾਲ ਕੋ ਖੜਦਾ ਨਹੀਂ ਤੇ ਉਦੋਂ ਢਾਡੀਆਂ ਨੇ ਫਿਰ ਸਰਬਜੀਤ ਸਿੰਘ ਦੇ ਹੱਕ ਚ ਪੋਸਟਾਂ ਵੀ ਪਾਈਆਂ ਦਾਸ ਨੇ ਪਾਈ ਤੇ ਉਹਨਾਂ ਸਮੇਂ ਚ ਮੇਰੇ ਉਸਤਾਦ ਗਿਆਨੀ ਤਰਸੀਮ ਸਿੰਘ ਮੋਰਾਲੀ ਸਾਹਿਬ ਲੱਖ ਰੁਪਈਆ ਉੱਥੇ ਦੇ ਕੇ ਆਏ ਤੇ ਲੋਕਾਂ ਨੂੰ ਵੀ ਇਹ ਬੇਨਤੀ ਕੀਤੀ ਵੀ ਭਾਈ ਸਿੱਖੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਚੜ ਕੇ ਸਾਥ ਦਿਓ ਤੇ ਨਾਲ ਖੜੋ ਇਹ ਤੇ ਉਹ ਗੱਲ ਹੋ ਗਈ। ਪਿੱਛੇ ਜਦੋਂ ਸਮਾਨ ਨਿਕਲ ਗਿਆ ਫਿਰ ਤੂੰ ਕੌਣ ਤੇ ਮੈਂ ਕੌਣ? ਪਿੱਛੇ ਜਦੋਂ ਲੋਡ ਹੋਈ ਉਦੋਂ ਅਸੀਂ ਇੱਕ ਦੂਜੇ ਦੇ ਮਗਰ ਭੱਜ ਗਏ ਤੇ ਜਦੋਂ ਸਮਾਨ ਨੰਗਿਆ ਫਿਰ ਤੂੰ ਕੌਣ ਤੇ ਮੈਂ ਕੌਣ? ਇਹ ਗੱਲ ਆ ਗਈ ਤੁਹਾਡੀ। ਵੇਖੋ ਹੁਣ ਇਹ ਬੰਦਾ ਕਹਿ ਰਿਹਾ ਵੀ ਤੇਰੇ ਵਰਗੇ ਬੰਦੇ ਦੀ ਸਲਾਹ ਲਈਏ। ਤੂੰ ਤੇ ਅਮਰਪਾਲ ਦਾ ਵਿਰੋਧੀ ਹੋ, ਕੰਜਰ ਦਿਆ ਮੈਂ ਅਮਰਪਾਲ ਦਾ ਵਿਰੋਧੀ ਕਿਹੜੀ ਗੱਲੋਂ? ਜਿਹੜਾ ਪੰਜਾਬ ਦੇ ਹੱਕ ਦੀ ਗੱਲ ਕਰੂਗਾ ਜਿਹੜਾ ਪੰਜਾਬ ਦੇ ਵਿਕਾਸ ਦੀ ਗੱਲ ਕਰੂਗਾ ਜਿਹੜੇ ਪੰਜਾਬ ਦੀ ਜਵਾਨੀ ਬਚਾਉਣ ਦੀ ਗੱਲ ਕਰੂਗਾ ਮਾਨ ਉਹ ਬੰਦਿਆਂ ਵਾਸਤੇ ਖੜੂਗਾ ਵੀ ਤੇ ਮਰੂਗਾ ਵੀ ਉਹ ਜ਼ਰੂਰੀ ਨਹੀਂ ਅਮਰਤਪਾਲ ਹੋਵੇ ਕੋਈ ਵੀ ਹੋਵੇ ਜ਼ਰੂਰੀ ਥੋੜਾ ਵੀ ਉਹ ਮਸਲਾ ਇੱਕੋ ਹੀ ਆ ਵੀ ਖਾਲਸਤਾਨ ਬਣੂਗਾ ਤੇ ਫੇਰ ਹੀ ਸਾਡਾ ਪੰਜਾਬ ਦਾ ਵਿਕਾਸ ਹੋ ਸਕਦਾ ਫੇਰ ਹੀ ਅਸੀਂ ਨਸ਼ਾ ਮੁਕਤ ਹੋ ਸਕਦੇ ਆ ਨਸ਼ਾ ਮੁਕਤ ਹੋਣ ਵਾਸਤੇ ਸਾਨੂੰ ਆਪ ਮੁਹਿੰਮ ਚਲਾਉਣੀ ਪੈਣੀ ਆ ਸਾਡੀ ਆਪਸੀ ਏਕਤਾ ਬੜੀ ਜ਼ਰੂਰੀ ਆ ਫੇਰ ਦੂਸਰੀ ਗੱਲ ਉਹਨੇ ਇਹ ਕੀਤੀ ਚਲੋ ਇਹ ਟਿੱਪਣੀਆਂ ਨਾਲ ਮੈਨੂੰ ਕੋਈ ਟੈਨਸ਼ਨ ਨਹੀਂ ਸੀ ਕੋਈ ਪਰਵਾਹ ਨਹੀਂ ਕਿਉਂਕਿ ਜੇ ਮੈਂ ਸਰਬਜੀਤ ਸਿੰਘ ਨੂੰ ਕਿਹਾ ਤੇ ਚਲੋ ਉਹਦੇ ਵੀ ਚੇਲੇ ਜਿਹੜੇ ਹੋਣਗੇ ਉਹਨਾਂ ਦਾ ਕਹਿਣਾ ਫਰਜ਼ ਬਣਦਾ ਸੀ ਲਾਜ਼ਮੀ ਆ ਮੈਂ ਇਹ ਗੱਲ ਕਰਦਾ ਪਿਆ ਕਹਿੰਦਾ ਵੀ ਇਹ ਮੰਗ ਖਾਣਾ ਪਹਿਲਾਂ ਤੇ ਮੈਨੂੰ ਇਹ ਪੁੱਛਦਾ ਵੀ ਤੂੰ ਤੇਰੇ ਤੋਂ ਮੈਂ ਮੰਗਿਆ ਕੀ ਤੇ ਤੂੰ ਮੈਨੂੰ ਦਿੱਤਾ ਕੀ ਤੂੰ ਕਿੰਨਾ ਕੱਜ ਤੱਕ ਦਾਨ ਕੀਤਾ ਢਾਡੀਆਂ ਨੂੰ ਵੀ ਕਿੰਨਾ ਕ ਢਾਡੀਆਂ ਦੇ ਘਰਾਂ ਚ ਕਹਿੰਦਾ ਗੱਡੀਆਂ ਜਿਹੜੀਆਂ ਸੰਗਤਾਂ ਦੇ ਪੈਸਿਆਂ ਦੀਆਂ ਕੱਡੀਆਂ ਲੈ ਕੇ ਤੇ ਗੱਡੀਆਂ 'ਚ ਬਹਿ ਕੇ ਉਹ ਗੱਲ ਸੁਣੋ ਕਾਕਾ ਮੈਂ ਤੈਨੂੰ ਚੈਲੰਜ ਕਰਦਾ ਕੋਈ ਬਾਬਾ ਲਿਆ ਕੋਈ ਸਿੰਘ ਲਿਆ ਜਿੰਨੇ ਮੈਨੂੰ ਗੱਡੀ ਕਢਾ ਕੇ ਦਿੱਤੀ ਹੋਵੇ ਤੇ ਆਹ ਫੜਾਈ ਹੋਵੇ ਚਾਪੀ ਵੀ ਲਿਆ ਭਈ ਤੂੰ ਪੰਥ ਦਾ ਢਾਡੀਆਂ ਤੂੰ ਬੜੀਆਂ ਮੁਸ਼ਕਲਾਂ ਦੇ ਵਿੱਚੋਂ ਇਸ ਇਸ ਲੈਵਲ ਤੇ ਪਹੁੰਚ ਆਵਾ ਤੇ ਅੱਜ ਸਾਡਾ ਫਰਜ਼ ਬਣਦਾ ਵੀ ਤੇਰਾ ਸਾਥ ਦਈਏ ਤੂੰ ਇੱਕ ਠੋਕ ਕੇ ਸੱਚ ਦਾ ਪ੍ਰਚਾਰ ਕਰਦਾ ਤੇ ਤੂੰ ਜੇਲ ਵੀ ਕੱਤੀ ਆ ਤੇ ਤੂੰ ਸੀਐਸਟਾਫ ਵੀ ਚੱਲਿਆ ਵਾ ਤੇ ਲੈ ਵੀ ਸ਼ੇਰਾ ਤੇਰੇ ਨਾਲ ਖੜੇ ਆ ਮੇਰਾ ਐਕਸੀਡੈਂਟ ਹੋ ਗਿਆ ਗੱਡੀ ਸਾਰੀ ਫਿਸ ਗਈ ਕਿਹੜਾ ਬਾਬਾ ਕਿਹੜਾ ਪੰਥ ਆ ਕਿਹੜਾ ਬਾ ਜਿਹੜੇ ਐਦਾਂ ਦੇ ਲੱਲੂ ਛਲੂ ਜਿਹੜੇ ਟਿੱਪੜੀਆਂ ਕਰਨ ਵਾਲੇ ਕਿਹੜਾ ਬੰਦਾ ਸੀ ਵੀ ਜਿਹੜੇ ਸਾਨੂੰ ਇਹ ਗੱਲ ਕਹਿਣ ਡਿਆ ਵੀ ਮੰਗ ਖਾਣੇ ਆ ਕਿਹੜਾ ਬੰਦਾ ਮੈਨੂੰ ਵੀ ਇਹ ਦੱਸੋ ਵੀ ਮੈਨੂੰ ਆ ਕੇ ਇਹ ਰੁਪਈਆ ਲੱਖ ਰੱਖ ਕੇ ਦੇ ਗਿਆ ਵੀ ਆ ਲੈ ਵੀ ਰੁਪਈਆ ਲੱਖ ਤੇ ਟੈਨਸ਼ਨ ਨਹੀਂ ਲੈਣੀ ਵੀ ਜੇ ਸਟਾ ਲਾ ਕੇ ਜਾਂ ਕੋਈ ਨਹੀਂ ਆਪਣਾ ਇਲਾਜ ਕਰਾਓ ਕੋਈ ਨਹੀਂ ਘਰਪੁਖ ਦਾ ਪਾਣਾ ਤੇ ਸਿੱਖ ਦੇ ਪਾਣਾ ਮੰਨਦੇ ਆ ਅਸੀਂ ਤੇ ਪਾਣਾ ਮੰਨਿਆ ਤੇ ਚੀਕਾਂ ਮਾਰ ਗਿਆ ਨਹੀਂ ਫਿਰ ਕਹਿੰਦਾ ਵੀ ਇਹ ਲੋਕ ਮੰਗ ਖਾਣੇ ਆ ਉਹ ਭੋਲਿਆ ਅਹੀਂ ਮੰਗਦੇ ਕੀ ਆ ਅਸੀਂ ਤੇ ਮੰਗਦੇ ਸਰਬੱਤ ਦਾ ਭਲਾ ਢਾਡੀ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਆਪਣੇ ਆਪ ਨੂੰ ਢਾਡੀ ਆਖਿਆ ਵੀ ਢਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੇ ਵੀ ਜਿਹੜਾ ਗੁਰੂ ਦਾ ਢਾਡੀ ਆ ਉਹਨੇ ਗੁਰੂ ਦੇ ਦਰ ਤੇ ਖੜੋ ਕੇ ਮੰਗਦਾ ਹੋ ਉਹ ਕਹਿੰਦਾ ਸੱਚੇ ਪਾਤਸ਼ਾਹ ਕਿਰਪਾ ਕਰੀ ਸਰਬੱਤ ਦੇ ਕਾਰਜ ਰਾਸ ਕਰੀ ਸਰਬੱਤ ਦਾ ਭਲਾ ਕਰੀ ਤੇ ਸੁੱਤੇ ਲੋਕਾਂ ਨੂੰ ਮਹਾਰਾਜ ਜਗਾਉਣ ਦਾ ਸਾਨੂੰ ਬਲ ਬਖਸ਼ੀ ਫੇ ਤੂੰ ਕਿਨਾ ਮਾ ਕਾ ਖਾਣੇ ਆ ਵੀ ਮੈਨੂੰ ਇਹ ਦੱਸ ਵੀ ਤੂੰ ਕਿੰਨੀਆਂ ਕ ਬੋਰੀਆਂ ਜੜੀਆਂ ਭਰ ਕੇ ਗੱਡੀਆਂ ਲੈ ਕੇ ਗਿਆ ਤੇ ਟਾਡੀਆਂ ਦੇ ਘਰਾਜ ਛੱਡ ਕੇ ਆਇਆ ਕਿੰਨਾ ਕ ਲੋਕਾਂ ਦਾ ਤੂੰ ਭਲਾ ਕੀਤਾ ਵੀ ਦੱਸ ਵੀ ਕਈ ਵਾਰ ਨਾ ਬਹੁਤਾ ਪੜਨ ਦੇ ਨਾਲ ਡਾਕਟਰ ਜ ਡਾਕਟਰ ਸ਼ਬਦ ਲਾਉਣ ਦੇ ਨਾਲ ਬੰਦਾ ਅਕਲਵਾਨ ਨਹੀਂ ਹੋ ਜਾਂਦਾ ਅਕਲਵਾਨ ਉਹਨੂੰ ਆਖਿਆ ਜਾਂਦਾ ਜਿਹੜਾ ਸੋ ਸਮਝ ਕੇ ਗੱਲ ਕਰਦਾ ਮੈਂ ਸੋਚ ਸਮਝ ਕੇ ਗੱਲ ਕੀਤੀ ਸੀ ਤੇ ਮੈਂ ਕਿ ਟਾਡੀਆਂ ਟਾਡੀ ਦਾ ਕੰਮ ਆ ਟੰਬ ਕੇ ਜਗਾਉਣਾ ਤੇ ਹੋ ਸਕਦਾ ਕਿ ਮੈਂ ਜਿਹੜਾ ਟੋਣਾ ਮਾਰਿਆ ਉਹ ਸਰਬਜੀਤ ਸਿੰਘ ਨੂੰ ਟੰਬਣ ਵਾਸਤੇ ਮਾਰਿਆ ਹੋਵੇ ਵੀ ਸ਼ਾਇਦ ਉਹ ਜਾਗ ਪਵੇ ਉਹ ਕਹਿੰਦਾ ਮਹਾਰਾਜ ਅਜੀਤ ਸਿੰਘ ਦਾ ਰਾਜ ਚਾਹੀਦਾ ਤੇ ਉਹਨੂੰ ਫੁੱਫੜ ਆਪਣੇ ਨੂੰ ਦੱਸ ਵੀ ਕਿਹੜਾ ਬੰਦਾ ਚਾਹੁੰਦਾ ਵੀ ਇੱਥੇ ਕੱਲਾ ਅਮਰਤਪਾਲ ਦਾ ਰਾਜ ਹੋਵੇ ਜਾਂ ਤੇਰੇ ਵਰਗੇ ਕੱਚੇ ਪੀਲੇ ਦਾ ਰਾਜ ਹੋਵੇ ਕੱਲੇ ਦਾ ਹਰ ਬੰਦਾ ਚਾਹੁੰਦਾ ਵੀ ਖਾਲਸਾ ਰਾਜ ਹੋਣਾ ਚਾਹੀਦਾ ਜਿੱਥੇ ਖਾਲਸਾ ਖੁਦ ਖੁਦਾ ਦੀਆਂ ਗੱਲਾਂ ਹੋਣ ਕਿਉਂਕਿ ਨਿਹੰਗ ਸਿੰਘਾਂ ਨੇ ਕਦੇ ਖਾਲਸਾਤਨ ਦੀ ਗੱਲ ਕੀਤੀ ਨਹੀਂ ਨਿਹੰਗ ਸਿੰਘ ਖਾਲਸਾਤਨ ਨੂੰ ਮੰਨਦੇ ਹੀ ਨਹੀਂ ਨਿਹੰਗ ਸਿੰਘ ਕਹਿੰਦੇ ਉਹਦੇ ਅਸਲੋ ਰਾਜ ਦੁਨੀਆ ਦਾ ਰਾਜ ਸਾਡੀ ਝੋਲੀ 'ਚ ਆ ਕਿ ਉਹ ਇੱਕ ਰਾ ਇੱਕ ਦਿਨ ਆ ਕੇ ਰਹਿਣਾ ਲੈਂਦੇ ਤੋਂ ਲੈ ਕੇ ਚੜ੍ਹਦੇ ਤੱਕ ਚੜ੍ਹਦੇ ਤੋਂ ਲੈ ਕੇ ਲੈਂਦੇ ਤੱਕ ਖਾਲਸੇ ਨੇ ਰਾਜ ਕੀਤਾ ਤੇ ਰਾਜ ਜਦੋਂ ਕਾਇਮ ਹੋਇਆ ਨਾ ਤੇ ਹਰ ਵਰਗ ਦਾ ਜਿਹੜਾ ਬੰਦਾ ਸੀ ਉਹ ਸਾਡੇ ਖਾਲਸੇ ਰਾਜ ਦਾ ਹਿੱਸਾ ਬਣਿਆ ਭਾਵੇਂ ਹਿੰਦੂ ਸੀ ਭਾਵੇਂ ਮੁਸਲਮਾਨ ਸੀ ਤੇ ਭਾਵੇਂ ਇਸਾਈ ਸੀ ਬੜਾ ਫਕਰ ਮਹਿਸੂਸ ਕਰਦੇ ਸੀ ਉਹ ਵੀ ਅਸੀਂ ਖਾਲਸਾ ਰਾਜ ਦਾ ਇੱਕ ਹਿੱਸਾ ਬਣਨ ਜਾ ਰਹੇ ਹਾਂ ਖਾਲਸਾ ਰਾਜ ਦੇ ਅਸੀਂ ਸੇਵਾਦਾਰ ਬਣ ਕੇ ਸੇਵਾ ਕਰਨਾ ਚਾਹੁੰਦੇ ਹਾਂ ਉਹ ਯਾਰ ਤੁਹਾਡੇ ਵਰਗੇ ਦਰਿਦਰੀ ਬੰਦੇ ਉਹ ਜਿਨ੍ਹਾਂ ਨੂੰ ਤੁਹਾਨੂੰ ਤੁਹਾਡੀਆਂ ਬੁੜੀਆਂ ਨੇ ਘਰਾਂ ਚ ਪੁੱਛਦੀਆਂ ਤੇ ਤੁਸੀਂ ਯਾਰ ਸਾਨੂੰ ਸਵਾਲ ਕਰਨ ਦੇ ਵੇਖੋ ਜੀ ਮੇਰਾ ਕੰਮ ਆ ਇੱਕ ਵੀ ਲੈਦਾ ਕਹਿੰਦਾ ਉਸ ਬਿਆਨ ਨਾਲ ਕੋਈ ਵੀ ਸਹਿਮਤ ਨਹੀਂ ਸੀ ਜਿਹੜਾ ਬਿਆਨ ਦਿੱਤਾ ਹੈ ਮੈਂ ਇਸ ਗੱਲ ਨਾਲ ਤੁਹਾਡੀ ਨੇ ਸਹਿਮਤਾ ਤੁਸੀਂ ਪਿਆਰ ਕਰਦੇ ਧੰਨਵਾਦ ਆ ਤੁਹਾਡਾ ਲੇਕਿਨ ਇਦਾਂ ਦੇ ਜੇ ਕੱਚੇ ਪਿੱਲੇ ਦੁਰਲੂ ਕੁਲੂ ਜੇ ਬੰਦੇ ਉੱਠ ਕੇ ਜਣਾਖਣਾ ਜਿੰਨੇ ਤਰੀ ਮੂਹਣੀ ਤੋਤਾਂ ਦਾ ਜਿਹਦੀ ਘਰ ਚ ਜਨਾਨੀ ਨਹੀਂ ਸੁਣਦੀ ਜਿਹਦੇ ਘਰ ਚ ਉਹਦੇ ਬੱਚੇ ਨਹੀਂ ਸੁਣਦੇ ਯਾਰ ਉਹ ਟਾਡੀਆਂ ਤੇ ਟਿੱਪਣੀਆਂ ਕਰਨ ਲੱਗ ਪੈਣਗੇ ਤੇ ਫਿਰ ਟਾਡੀਕਾਰਾ ਜੇ ਉਹਨੂੰ ਜਵਾਬ ਨਾ ਦੇ ਸਕਿਆ ਦੇ ਅਸਲ ਵਿੱਚ ਮੈਂ ਇਹ ਲਾਈਵ ਨਹੀਂ ਸੀ ਹੋਣਾ ਚਾਹੁੰਦਾ ਮੈਂ ਖੁਦ ਨਹੀਂ ਸੀ ਚਾਹੁੰਦਾ ਕਿਉਂਕਿ ਮੈਨੂੰ ਇਹੋ ਜਿਹਾ ਸਮਾਂ ਲੱਗਦਾ ਨਾ ਮੈਂ ਚਾਹੁੰਦਾ ਫਿਰ ਬਰ ਬਰ ਕਰਾ ਜਦੋਂ ਮੈਂ ਇੱਕ ਆਂ ਚੁੰਨਾ ਮੈਂ ਉਸ ਟਾਈਮ ਇਹੋ ਸੋਚਦਾ ਵੀ ਸੱਚੇ ਪਾਤਸ਼ਾਹ ਜਨਾ ਤਰਾ ਸ਼ੁਕਰਾਨਾ ਕਰਦੀਏ ਉਹਨਾਂ ਹੀ ਥੋੜਾ ਪਰ ਮੈਨੂੰ ਜਦੋਂ ਇਹੋ ਜਿਹੇ ਬੰਦੇ ਇਦਾਂ ਦੀਆਂ ਗੱਲਾਂ ਕਰਦੇ ਫਿਰ